ਸਤਿ ਸ਼੍ਰੀ ਅਕਾਲ ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸੁਖਮਨ ਚੀਮਾ। ਵੱਡੀ ਖਬਰ ਆ ਰਹੀ ਹੈ ਕਿ ਫਲਾਈਓਵਰ ਤੋਂ ਇੱਕ ਵੱਡਾ ਟਰਾਲਾ ਲਟਕ ਜਾਂਦਾ, ਉਲਟਦਾ ਹੋਇਆ ਨਜ਼ਰ ਆਉਂਦਾ ਤੇ ਬਚਤ ਇਹ ਰਹਿ ਜਾਂਦੀ ਹੈ ਕਿ ਟਰਾਲਾ ਫਲਾਈਓਵਰ ਤੋਂ ਹੇਠਾਂ ਨਹੀਂ ਡਿੱਗਦਾ, ਪਰ ਵੱਡਾ ਨੁਕਸਾਨ ਉਸ ਦੇ ਨਾਲ ਇਹ ਹੋ ਜਾਂਦਾ ਕਿ ਉਸ ਟਰਾਲੇ ਦੇ ਵਿੱਚੋਂ ਜਿਹੜੀਆਂ ਕਣਕ ਦੀਆਂ ਬੋਰੀਆਂ ਪੰਜਾਹ ਪੰਜਾਹ ਕਿਲੋ ਦੀਆਂ ਹੁੰਦੀਆਂ ਨੇ, ਹੇਠਾਂ ਡਿੱਗਣ ਲੱਗ ਜਾਂਦੀਆਂ ਨੇ। ਹੇਠਾਂ ਦੀ ਟ੍ਰੈਫਿਕ ਦਾ ਬੁਰੇ ਤਰੀਕੇ ਦੇ ਨਾਲ ਨੁਕਸਾਨ ਹੋ ਜਾਂਦਾ। ਹੇਠਾਂ ਦੀਆਂ ਜਿਹੜੀਆਂ ਕਾਰਾਂ ਨੇ, ਉਹਨਾਂ ਦੇ ਉੱਪਰ ਇਹ ਬੋਰੀਆਂ ਡਿੱਗਣ ਲੱਗਦੀਆਂ ਨੇ, ਉਹ ਕਾਰਾਂ ਦਾ ਬੁਰੇ ਤਰੀਕੇ ਇਸ ਵਕਤ ਨੁਕਸਾਨ ਹੋ ਚੁੱਕਿਆ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਲੁਧਿਆਣਾ ਦੀ ਇਹ ਖਬਰ ਹੈ ਕਿ ਜਦੋਂ ਫਲਾਈਓਵਰ ਤੇ ਇੱਕ ਵੱਡਾ ਟਰਾਲਾ ਲੰਘ ਰਿਹਾ ਹੁੰਦਾ ਤੇ ਅਚਾਨਕ ਫਲਾਈਓਵਰ ਦੇ ਬਿਲਕੁਲ ਉੱਪਰ ਜਾ ਕੇ ਉਹ ਕੰਢੇ ਦੇ ਉੱਪਰ ਟਰਾਲਾ ਆ ਜਾਂਦਾ ਤੇ ਟਰਾਲੇ ਦਾ ਜਿਹੜਾ ਅੰਦਰਲਾ ਪਾਸਾ ਉਹ ਟੇਢਾ ਹੋ ਜਾਂਦਾ ਤੇ ਜਿਸ ਤੋਂ ਬਾਅਦ ਹੇਠਾਂ ਨਹੀਂ ਡਿੱਗਦਾ, ਬਚਤ ਇਹ ਰਹਿ ਜਾਂਦੀ ਹੈ। ਪਰ ਬੁਰਾ ਤਰੀਕੇ ਦਾ ਨੁਕਸਾਨ ਇਹ ਹੁੰਦਾ ਕਿ ਕਣਕ ਦੀਆਂ ਪੰਜਾਹ ਪੰਜਾਹ ਕਿਲੋ ਦੀਆਂ ਬੋਰੀਆਂ ਧੜਾਧੜ ਹੇਠਾਂ ਡਿੱਗਣ ਲੱਗਦੀਆਂ ਨੇ। ਹੇਠਾਂ ਦੀ ਟ੍ਰੈਫਿਕ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋ ਜਾਂਦੀ ਹੈ। ਗੱਡੀਆਂ ਦੇ ਉੱਪਰ ਬੋਰੀਆਂ ਡਿੱਗਣ ਲੱਗ ਜਾਂਦੀਆਂ ਨੇ ਤੇ ਜਿਸ ਤੋਂ ਬਾਅਦ ਗੱਡੀਆਂ ਦੇ ਸ਼ੀਸ਼ੇ, ਜਿਹੜੀ ਗੱਡੀਆਂ ਦੀ ਬਾਡੀਆਂ ਨੇ, ਉਹ ਬੁਰੇ ਤਰੀਕੇ ਦੇ ਨਾਲ ਨੁਕਸਾਨੀਆਂ ਜਾ ਚੁੱਕੀਆਂ ਨੇ। ਪਰ ਬਚਾਅ ਰਹਿੰਦਾ ਕਿ ਗੱਡੀਆਂ ਦੇ ਵਿੱਚ ਸਵਾਰ ਲੋਕ ਹਿੰਮਤ ਦੇ ਨਾਲ ਜਿਹੜਾ ਭੱਜਦੇ ਹੋਏ ਗੱਡੀਆਂ ਦੇ ਵਿੱਚੋਂ ਬਾਹਰ ਨਿਕਲ ਜਾਂਦੇ ਨੇ, ਜਾਨ ਬਚਾ ਜਾਂਦੇ ਨੇ, ਕਿਸੇ ਨੂੰ ਵੀ ਸੱਟਾਂ ਤੱਕ ਨਹੀਂ ਲੱਗਦੀਆਂ। ਪਰ ਗੱਡੀਆਂ ਦਾ ਬੁਰੇ ਤਰੀਕੇ ਨੁਕਸਾਨ ਹੋ ਜਾਂਦਾ ਜਦੋਂ ਇੱਕ ਫਲਾਈਓਵਰ ਤੋਂ ਬੋਰੀਆਂ ਗਿਰਨ ਲੱਗਦੀਆਂ ਨੇ, ਉਹ ਵੀ ਕਣਕ ਦੀਆਂ ਭਰੀਆਂ ਪੰਜਾਹ ਪੰਜਾਹ ਕਿਲੋ ਦੀਆਂ ਕਾਰਾਂ ਦੀਆਂ ਛੱਤਾਂ ਦੇ ਉੱਪਰ ਗਿਰਨ ਲੱਗਦੀਆਂ ਨੇ।
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ, ਦੁੱਗਰੀ ਰਹਿੰਦੇ ਆ ਜੀ।
ਅੱਛਾ, ਤੇ ਕੀ ਹੋਇਆ ਸੀਗਾ?
ਇੱਕਦਮ ਅਸੀਂ ਉੱਧਰੋਂ ਆ ਰਹੇ ਸੀਗੇ, ਇੱਥੋਂ ਇੱਕਦਮ ਪਹਿਲਾਂ ਪ- ਫੱਟਾ ਜਿਹਾ ਗਿਰਿਆ ਥੱਲੇ ਲੋਹੇ ਵਾਲਾ, ਫਿਰ ਸਾਰੀਆਂ ਬੋਰੀਆਂ ਥੱਲੇ ਆ ਗਈਆਂ ਜੀ। ਆਹ ਸਾ- ਗੱਡੀ ਦੇ ਅੰਦਰ ਮੌਜੂਦ ਸੀ ਅਸੀਂ, ਮੇਰੇ ਨਾਲ ਬੇਟਾ ਸੀਗਾ।
ਤੇ ਅੰਦਰ ਗੱਡੀ ਦੇ ਅੰਦਰ ਮੌਜੂਦ ਸੀਗੇ? ਤੇ ਸੱਟਾਂ ਸੁੱਟਾਂ ਤੇ ਨਹੀਂ ਲੱਗਿਆ?
ਨਹੀਂ, ਬਚਾਅ ਹੋ ਗਿਆ ਸਾਡਾ, ਬਿਲਕੁਲ ਬਚਾਅ ਹੋ ਗਿਆ।
ਹਾਂਜੀ, ਬੜਾ ਹੀ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਅ, ਜਿਹੜਾ ਇੱਕ ਅ, ਅ, ਜਿਹਦੇ ਅ, ਟਰਾਲਾ ਸੀਗਾ ਜਿਹਦੇ ਵਿੱਚ ਬੋਰੀਆਂ ਲੋਡ ਸੀ, ਉਹ ਆ ਰਿਹਾ ਸੀ ਤੇ ਉਹ ਫਲਾਈਓਵਰ ਦੇ ਉੱਤੇ ਕੋਨੇ ਤੇ ਜਾ ਕੇ ਜਿਹੜਾ ਹੈਗਾ ਸੱਟ ਗਿਆ ਔਰ ਉਸ ਤੇ ਕਰਕੇ ਅ, ਕਣਕ ਦੀ ਬੋਰੀਆਂ ਥੱਲੇ ਡਿੱਗ ਪਈਆਂ। ਥੱਲੇ ਦੋ ਗੱਡੀਆਂ ਦੇ ਉੱਤੇ ਡਿੱਗੀਆਂ ਨੇ। ਗੱਡੀਆਂ ਦਾ ਨੁਕਸਾਨ ਹੋਇਆ, ਬਟ ਸ਼ੁਕਰ ਪਰਮਾਤਮਾ ਦੇ ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਰੱਬ ਅ, ਕਿਸੇ ਦੀ ਜਾਨ ਦੀ ਸੱਟ ਦੀ ਇੱਦਾਂ ਦੀ ਗੱਲ ਨਹੀਂ ਹੈ। ਬਾਕੀ ਕ੍ਰੇਨ ਔਰ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ, ਅਸੀਂ ਮੌਕੇ ਤੇ ਪਹੁੰਚੇ ਹੋਏ ਹਾਂ। ਬਾਕੀ ਇਹਨਾਂ ਨੂੰ ਜਲਦੀ ਇਸ ਨੂੰ ਰਸਤੇ ਨੂੰ ਹਜੇ ਬੰਦ ਕੀਤਾ ਹੈ ਔਰ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਹਜੇ ਨਾ ਲੈ ਕੇ ਆਉਣ ਗੱਡੀਆਂ ਵਗੈਰਾ ਔਰ ਅਸੀਂ ਜਲਦੀ ਇਹਨੂੰ ਜਿਹੜਾ ਕਲੀਅਰ ਕਰਾ ਦਾਂਗੇ।
ਅੱਛਾ, ਕੀ ਕਾਰਨ ਸੀਗਾ ਜਿਹੜਾ ਉਹ ਬੋਰੀਆਂ ਡਿੱਗ ਗਿਆ? ਨੀਂਦ 'ਚ ਸੀਗਾ?
ਹਾਲ ਦੀ ਘੜੀ ਲੱਗਦਾ ਵੀ ਸਪੀਡ ਸੀਗਾ, ਕਿਉਂਕਿ ਉੱਥੇ ਟਰਨ ਵੀ ਹੈਗਾ ਤੇ ਸਪੀਡ 'ਚ ਹੋਣਾ ਉਹ ਰਾਤ ਨੂੰ, ਮਤਲਬ ਇਦਾਂ ਦਾ ਕੋਈ, ਤੇ ਉਹ ਬਾਕੀ ਕਾਰਨ ਤੋਂ ਬਾਅਦ 'ਚ ਪਤਾ ਲੱਗਣਗੇ ਜਦੋਂ ਸਾਰੀ ਕਾਰਵਾਈ।
ਤੇ ਡਰਾਈਵਰ ਮੌਕੇ ਤੋਂ ਫਰਾਰ ਹੈ ਜੀ ਹੁਣ?
ਹਾਂਜੀ, ਡਰਾਈਵਰ ਜਿਹੜਾ ਹੈਗਾ ਅਜੇ ਮੌਕੇ ਤੇ ਫਰਾਰ ਹੈ।